ਇੱਕ ਔਰਤ ਦੇ ਹੱਥ ਵਿੱਚ ਹੁੰਦੀ ਹੈ ਪਰਿਵਾਰਕ ਤੰਦਰੁਸਤੀ ਦੇ ਜਿੰਦਰੇ ਦੀ ਚਾਬੀ, ਕਿਉਂਕਿ ਜਿਹੜੀ ਆਪਣੇ ਪਰਿਵਾਰ ਦੀ ਤੰਦਰੁਸਤੀ ਆ ਅਤੇ ਪਰਿਵਾਰ ਦੇ ਵਿੱਚ ਬਿਮਾਰ ਹੋਣਾ, ਇਹ ਸਾਰਾ ਘਰ ਦੀ ਰਸੋਈ ਤੋਂ ਹੀ ਸ਼ੁਰੂ ਹੁੰਦਾ। ਜਿਹੜੀ ਔਰਤ ਆਪਣੇ ਪਰਿਵਾਰ ਨੂੰ ਸਹੀ ਢੰਗ ਨਾਲ ਚੰਗੇ ਚੀਜ਼ਾਂ ਮਿਲਾ ਕੇ ਵਧੀਆ ਖਾਣਾ ਤਿਆਰ ਕਰਕੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਖਵਾਉਂਦੀ ਹੈ, ਉਹ ਪਰਿਵਾਰ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਪੈਂਦਾ। ਜਿਹੜੀ ਔਰਤ ਬੇਪਰਵਾਹ, ਲਾਪਰਵਾਹ ਹੋ ਕੇ ਜੇ ਕੋਈ ਬੇਹਾ ਆਟਾ ਪਿਆ ਜਾਂ ਕੋਈ ਬੇਹੀ ਸਬਜ਼ੀ ਪਈ ਆ, ਉਸੇ ਨੂੰ ਕੰਠ ਕਰਕੇ ਆਪਣੇ ਬੱਚਿਆਂ ਨੂੰ ਖਵਾਉਂਦੀ ਹੈ, ਪਰਿਵਾਰ ਨੂੰ ਖਵਾਉਂਦੀ ਹੈ, ਤਾਂ ਉਹ ਬਿਮਾਰੀ ਦੇ ਰਸਤੇ ਵੱਲ ਨੂੰ ਧੱਕਦੀ ਆ। ਇਸ ਲਈ ਜਿਹੜੀ ਬਿਮਾਰੀ ਹੁੰਦੀ ਹੈ, ਇਹਨਾਂ ਬਿਮਾਰੀਆਂ ਤੋਂ ਬਚਣ ਲਈ ਜਿਹੜੀ ਸੁਚੱਜੀ ਅਤੇ ਗੁਣਵੰਤਾ ਔਰਤ ਹੁੰਦੀ ਆ, ਉਹ ਆਪਣੇ ਬੱਚਿਆਂ ਨੂੰ ਘਰ ਦਾ ਖਾਣਾ ਬਣਾ ਕੇ ਦਿੰਦੀ ਆ, ਬਾਹਰਲੇ ਖਾਣੇ ਤੋਂ ਪਰਹੇਜ਼ ਕਰਦੀ ਆ, ਕਿਉਂਕਿ ਬਾਹਰਲੇ ਖਾਣੇ ਦੇ ਵਿੱਚ ਉਹ ਕਈ ਤਰ੍ਹਾਂ ਦਾ ਅਜਿਹੇ ਸਮਾਨ ਪਾਏ ਜਾਂਦੇ ਆ, ਜਿਵੇਂ ਕਿ ਆਪਾਂ ਸਬਜ਼ੀ ਬਣਾਉਂਦੇ ਹਾਂ ਜਾਂ ਕੋਈ ਦਾਲ ਬਣਾਉਂਦੇ ਹਾਂ, ਉਹਨੂੰ ਛੇਤੀ ਰਿੱਝਣ ਵਾਸਤੇ, ਰਿਝਾਉਣ ਵਾਸਤੇ ਉਹਦੇ ਵਿੱਚ ਤੇਜ਼ਾਬ ਦੀ ਵਰਤੋਂ ਵੀ ਕਰਦੇ ਆ ਉਹ। ਇਸ ਕਰਕੇ ਆਪਾਂ ਬਿਮਾਰ ਸ਼ਿਮਾਰ ਰਹਿ ਜਾਂਦੇ ਹਾਂ ਅਤੇ ਉਹਨਾਂ ਤੋਂ ਛੁਟਕਾਰਾ ਪਾਉਂਦੀ ਆ। ਅਤੇ ਜਿਹੜੀ ਦੂਜੀ ਔਰਤ ਹੁੰਦੀ ਆ, ਬਾਹਰਲਾ ਖਾਣਾ ਖਵਾ ਕੇ ਆਪਦੇ ਬੱਚਿਆਂ ਨੂੰ ਵੀ ਅਤੇ ਜਲਦੀ ਨਾਲ ਲੈ ਕੇ ਜਾਂਦੀ, ਕਿਉਂਕਿ ਜੇ ਆਪਾਂ ਬੱਚਿਆਂ ਨੂੰ ਉਹ ਜਾਂ ਬਰਗਰ ਦੇਈਏ ਜਾਂ ਕੋਈ ਹੋਰ ਚੀਜ਼ਾਂ ਬਜ਼ਾਰੀ ਦੇਈਏ, ਤਾਂ ਬੱਚਿਆਂ ਨੇ ਬੜੀ ਛੇਤੀ ਭੱਜ ਕੇ ਉਹ ਚੀਜ਼ਾਂ ਖਾਂਦੇ ਆ ਅਤੇ ਘਰ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਦੇ ਆ। ਇਸ ਲਈ ਬੱਚਿਆਂ ਨੂੰ ਪਹਿਲਾਂ ਤੋਂ ਹੀ ਆਪਾਂ ਇਹਨਾਂ ਕੰਮਾਂ ਵੱਲ ਨਾ ਜਾਣ ਦੇਈਏ, ਤਾਂ ਕਿ ਆਪਾਂ ਬੱਚਿਆਂ ਨੂੰ ਤੰਦਰੁਸਤੀ ਦੇ ਰਾਹ 'ਤੇ ਰੱਖੀਏ।